ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਫੇਰ ਕੋਈ ਚਾਰ ਦਰਵੇਸ਼ ਆਪਣੇ ਕੋਲ ਛੱਡ ਗਿਆ ਤੇ ਮੈਨੂੰ ਕੋਈ ਦੁੱਖ ਨਹੀਂ ਹੋਇਆ ਵੀ ਆਪਣੇ ਕੋਲ ਕਿਉਂ ਛੱਡ ਗਿਆ, ਆਪਾਂ ਨੂੰ ਖੁਸ਼ੀ ਹੋਈ। ਪਰ ਦੁੱਖ ਇਹ ਗੱਲ ਦਾ ਹੁੰਦਾ ਵੀ ਬੱਚੇ ਮਾਂ ਤੋਂ ਵਿਛੜ ਜਾਂਦੇ ਆ। ਜਦੋਂ ਮੈਂ ਵੇਖਿਆ ਨਾ ਇਹਨਾਂ ਦੇ, ਤੁਸੀਂ ਲੱਕ ਵੇਖੋਗੇ ਸੁੱਕੇ ਪਏ ਸੀ। ਤੇ ਇਹ ਥੋੜ੍ਹੀ ਜਿਹੀ ਵੀਡੀਓ ਥੋੜ੍ਹੇ ਦਿਨ ਬਾਅਦ ਦੀ ਹੈ ਤੇ ਇੰਨਾ ਭੁੱਖ ਦੇ ਨਾਲ ਮਰੇ ਹੋਏ ਸੀ, ਕਿਉਂਕਿ ਇਹਨਾਂ ਨੂੰ ਕਿਹੜਾ ਕਿੱਥੋਂ ਮਿਲਿਆ ਹੋਊ, ਕਿਉਂਕਿ ਇਹਨਾਂ ਨੂੰ ਲੱਭਣ ਦਾ ਟਿਕਾਣਾ ਹੀ ਨਹੀਂ ਮਿਲਦਾ ਵੀ ਕਿੱਥੋਂ ਆਪਾਂ ਨੂੰ ਖਾਣਾ ਮਿਲੂਗਾ, ਕਿਉਂਕਿ ਅਗਲਾ ਬੋਰੀ 'ਚ ਪਾਉਂਦਾ, ਜਿੱਥੇ ਜੀਅ ਕਰਦਾ ਉੱਥੇ ਛੱਡ ਜਾਂਦਾ। ਤੇ ਇਹ ਤਾਂ ਜਿਹੜੀ ਹੁਣ ਟਹਿਕ ਦੇ ਵਿੱਚ ਨੇ, ਜਿਹੜੀ ਇਹ ਹੁਣ ਟਹਿਕ ਦੇ ਵਿੱਚ ਨੇ, ਇਹ ਪਹਿਲਾਂ ਨਹੀਂ ਹੈਗੇ ਸੀ, ਕਿਉਂਕਿ ਪਹਿਲਾਂ ਤਾਂ ਇਹ ਬਹੁਤ ਜ਼ਿਆਦਾ ਡਰਦੇ ਸੀ, ਕੋਲੇ ਨਹੀਂ ਸੀ ਆਉਂਦੇ, ਬਹੁਤ ਜ਼ਿਆਦਾ ਡਰਦੇ ਸੀ। ਇਹਨਾਂ ਨੂੰ ਐਂ ਸੀ ਪਤਾ ਨਹੀਂ ਕੀ ਕਰਨਗੇ, ਕਿਉਂਕਿ ਪਹਿਲਾਂ ਵੀ ਵਿਚਾਰੇ ਤਸ਼ੱਦਦ ਝੱਲ ਕੇ ਆਏ ਹੋਣਗੇ, ਖਬਰਾਂ ਕਿੱਥੋਂ ਆਏ ਹੋਣਗੇ, ਹੈ ਨਾ। ਹੁਣ ਇਹ ਥੋੜ੍ਹਾ ਜਿਹਾ ਇਹਨਾਂ ਨੇ, ਇਹ ਪੰਜਵੇਂ ਛੇਵੇਂ ਦਿਨ ਦੀ ਹੈਗੀ ਸੀ ਵੀਡੀਓ, ਅਤੇ ਹੁਣ ਇਹ ਥੋੜ੍ਹਾ ਜਿਹਾ ਵਿਸ਼ਵਾਸ ਕਰਨ ਲੱਗ ਗਏ। ਅਤੇ ਇਹ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਕਮਜ਼ੋਰ ਸੀ ਇਹ। ਅਤੇ ਦੋ ਇਹ ਨੇ, ਬਾਕੀ ਦੋ ਹੋਰ ਨੇ, ਚਾਰ ਨੇ ਇਹ, ਦੋ ਫੀਮੇਲ ਨੇ, ਦੋ ਮੇਲ ਨੇ। ਅਤੇ ਇੰਨੀ ਰਾਖੀ ਕਰਦੇ ਆ, ਹੁਣ ਤੁਸੀਂ ਬਲੀਵ ਨਹੀਂ ਕਰੋਗੇ ਵੀ ਬਹੁਤ ਜ਼ਿਆਦਾ ਰਾਖੀ ਕਰਦੇ ਆ। ਦੇਖੋ, ਆਪਾਂ ਇਹਨਾਂ ਨੂੰ ਕੀ ਦਿੱਤਾ, ਸਿਰਫ ਥੋੜ੍ਹਾ ਦੁੱਧ, ਥੋੜ੍ਹੀ ਰੋਟੀ, ਹੈ ਨਾ, ਪਰ ਇਹ ਵਿਚਾਰੇ ਸਾਰਾ ਦਿਨ ਇੱਥੇ ਆਪਣੀ ਘਰ ਦੀ ਰਾਖੀ ਕਰਦੇ ਆ। ਦੋਸਤੋ, ਦੇਖ ਲਓ ਹੈ ਨਾ, ਜਦੋਂ ਕੋਈ ਵੀ ਜੀਵ ਜੰਤੂ ਇੱਥੇ ਆਉਂਦਾ, ਹਰ ਇੱਕ ਨੂੰ ਐਂ ਹੁੰਦਾ ਵੀ ਯਾਰ ਇਨਸਾਨ ਸਾਰੇ ਬਰਾਬਰ ਹੀ ਹੋਣਗੇ, ਜਿਨ੍ਹਾਂ ਨੇ ਸਾਡੇ 'ਤੇ ਪਹਿਲਾਂ ਤਸ਼ੱਦਦ ਕੀਤਾ ਇਹ ਵੀ ਉੱਦਾਂ ਦੇ ਹੋਣਗੇ। ਬਹੁਤ ਜ਼ਿਆਦਾ ਘਬਰਾ ਰਹੇ ਸੀ, ਡਰ ਰਹੇ ਸੀ। ਹੌਲੀ ਹੌਲੀ ਇਹਨਾਂ ਨੇ ਆਪਣੇ 'ਤੇ ਵਿਸ਼ਵਾਸ ਕੀਤਾ ਅਤੇ ਹੁਣ ਇਹ ਵਧੀਆ ਰੋਟੀ ਪਾਣੀ ਛਕਦੇ ਆ, ਸ਼ਾਮ ਨੂੰ ਸੁਬਾਹ ਦੁੱਧ ਵੀ ਪਾਉਂਦੇ ਆ। ਇਹ ਪਹਿਲੇ ਦਿਨਾਂ ਦੀ ਵੀਡੀਓ ਆ ਜਦੋਂ ਆਪਾਂ ਇਹਨਾਂ ਨੂੰ ਹੌਲੀ ਹੌਲੀ ਗਿਝਾਇਆ ਸੀ। ਬਾਕੀ ਜਿਹੜੇ ਦੂਜੇ ਵੱਡੇ ਡੋਗ ਸੀ ਨਾ, ਉਹ ਖਾ ਖੂ ਜਾਂਦੇ ਸੀ। ਜਦੋਂ ਆਪਾਂ ਇਹਨਾਂ ਨੂੰ ਰੋਟੀ ਪਾਉਂਦੇ ਸੀ ਠੁੱਲ੍ਹੇ ਦੇ ਵਿੱਚ, ਉਹ ਖਾ ਜਾਂਦੇ ਸੀ, ਇਹ ਕੋਲ ਨਹੀਂ ਸੀ ਆਉਂਦੇ। ਇਹਦੇ ਕਰਕੇ ਹੌਲੀ ਹੌਲੀ ਇਹਨਾਂ ਨੂੰ ਇੱਥੇ ਲਿਆਉਣਾ ਸ਼ੁਰੂ ਕੀਤਾ ਅਤੇ ਹੁਣ ਤਾਂ ਇਹ ਤੁਸੀਂ ਸੋਚ ਨਹੀਂ ਸਕਦੇ ਨਾਲ ਰਹਿੰਦੇ ਆ, ਉਹਨਾਂ ਦੇ ਨਾਲ ਵੀ ਇਹਨਾਂ ਦੀ ਦੋਸਤੀ ਪੈ ਗਈ।
ਹੁਣ ਇਹ ਸਾਰਾ ਦਿਨ ਇਕੱਠੇ ਰਹਿੰਦੇ ਨੇ ਅਤੇ ਬੜਾ ਖੁਸ਼ ਹੁੰਦੇ ਆ ਜਦੋਂ ਇਕੱਠੇ ਵਿਚਾਰੇ ਰਹਿੰਦੇ ਆ, ਕਿਉਂਕਿ ਪਹਿਲਾਂ ਇਹਨਾਂ ਨੂੰ ਬਹੁਤ ਜ਼ਿਆਦਾ ਡਰ ਲੱਗਦਾ ਸੀ ਵੱਡੇ ਡੋਗ ਤੋਂ। ਆਹ ਦੇਖੋ, ਆਹ ਵੱਡੇ ਡੋਗਸ ਜਿਹੜੇ ਹੈਗੇ ਆ ਆਪਣੇ ਦੋ ਨੇ ਇੱਥੇ, ਅਤੇ ਉਹਨਾਂ ਤੋਂ ਬਹੁਤ ਡਰਦੇ ਸੀ, ਇਹਨਾਂ ਸਰ੍ਹੋਂ ਦੇ ਵਿੱਚ ਵੜ ਜਾਂਦੇ ਸੀ। ਪਰ ਹੁਣ ਨਹੀਂ ਇਹ ਡਰਦੇ, ਹੁਣ ਤਾਂ ਉਹਨਾਂ ਨਾਲ ਬਹੁਤ ਜ਼ਿਆਦਾ ਇਹਨਾਂ ਦਾ ਪਿਆਰ ਪੈ ਗਿਆ। ਹੁਣ ਤੁਸੀਂ ਅੱਗੇ ਦੇਖੋਗੇ ਵੀਡੀਓ ਦੇ ਵਿੱਚ ਵੀ ਇਹ ਬਹੁਤ ਜ਼ਿਆਦਾ ਉਹਨਾਂ ਨਾਲ ਲਾਡ ਪਿਆਰ ਕਰਦੇ ਆ। ਦੋਸਤੋ, ਗੱਲ ਇੱਦਾਂ ਹੈ ਵੀ ਛੱਡਣ ਵਾਲੇ ਨੇ ਛੱਡਤਾ, ਸਾਨੂੰ ਗੁਰੂ ਮਹਾਰਾਜ ਨੇ ਸੇਵਾ ਦੇਣੀ ਸੀ ਹੈ ਨਾ, ਉਹ ਦੇ ਤੀ। ਪਰ ਗੱਲ ਬਹੁ ਗੱਲ ਤਾਂ ਬਹੁਤ ਗਲਤ ਆ ਨਾ, ਕਿਸੇ ਬੇਜ਼ੁਬਾਨ ਨੂੰ ਉਹਨਾਂ ਦੇ ਮਾਂ ਤੋਂ ਜੁਦਾ ਕਰ ਦੇਣਾ ਹੈ ਨਾ, ਬਹੁਤ ਗਲਤ ਗੱਲ ਹੈ। ਅਤੇ ਆਪਾਂ ਨੂੰ ਗੁਰੂ ਮਹਾਰਾਜ ਨੇ ਸੇਵਾ ਦੇਣੀ ਸੀ, ਚਲੋ ਦੇ ਤੀ। ਪਰ ਮੈਨੂੰ ਇਹ ਲੱਗਿਆ ਵੀ ਆਪਾਂ ਨੂੰ ਜਿਹੜੇ ਬੰਦੇ ਨੇ ਵੀ ਇਹ ਛੱਡ ਕੇ ਗਿਆ ਵੀ ਆਪਾਂ ਨੂੰ ਗਿਫਟ ਦੇ ਤਾ। ਆਹ ਦੇਖੋ ਤੁਸੀਂ, ਹੁਣ ਤਾਂ ਤੁਸੀਂ ਇਹ ਵੇਖ ਲਓ ਵੀ ਇੰਨੇ ਰੱਜ ਗਏ ਵੀ ਇਹਨਾਂ ਦਾ ਖਾਣ ਨੂੰ ਰੋਟੀ ਜੀਅ ਨਹੀਂ ਕਰਦਾ, ਕਿਉਂਕਿ ਪਹਿਲਾਂ ਬਹੁਤ ਭੁੱਖੇ ਸੀ ਅਤੇ ਹੁਣ ਇਹ ਬਹੁਤ ਜ਼ਿਆਦਾ। ਤੇਗ ਵੀ ਬਹੁਤ ਖੁਸ਼ ਹੈ, ਤੇਗ ਨੂੰ ਐਂ ਆ ਵੀ ਨਵੇਂ ਡੋਗ ਆ ਗਏ ਆਪਣੇ ਕੋਲ। ਆਹ ਵੇਖੋ ਤੁਸੀਂ, ਅੱਗੇ ਅੱਗੇ ਦੇਖੋਗੇ ਵੀ ਤੁਸੀਂ ਕਿੰਨੇ ਐਕਟਿਵ ਹੋ ਗਏ। ਵੇਖੀ ਚੱਲੋ ਕਿੰਨੇ ਇਹਨਾਂ ਨੇ ਐਕਟਿਵ ਹੋ ਜਾਣਾ, ਤੁਸੀਂ ਆਪ ਕਹੋਗੇ। ਹਾਂਜੀ, ਇਹ ਜਿਹੜੀ ਵੀਡੀਓ ਹੈਗੀ ਆ ਇਹ ਆਪਾਂ ਸਪੈਸ਼ਲੀ ਬਣਾਈ ਸੀ ਤੁਹਾਨੂੰ ਵਿਖਾਉਣ ਦੇ ਲਈ, ਅਤੇ ਦੁਪਹਿਰ ਦੀ ਵੀਡੀਓ ਹੈ ਇਹ। ਵੈਸੇ ਇਹਨਾਂ ਨੂੰ ਆਪਾਂ ਦੁੱਧ ਅਤੇ ਰੋਟੀ ਸੁਬਾਹ ਸ਼ਾਮ ਪਾਉਂਦੇ ਆ। ਡੋਗ ਤੁਹਾਡੇ ਕੋਲ ਛੱਡ ਜਾਂਦਾ ਅਤੇ ਉਹਦੀ ਕੇਅਰ ਕਰਿਆ ਕਰੋ।
ਦੋਸਤੋ, ਜਦੋਂ ਵੀ ਕੋਈ।
ਅਗਲੇ ਨੇ ਆਪਣਾ ਫਰਜ਼ ਨਿਭਾਇਆ ਅਤੇ ਆਪਾਂ ਆਪਣਾ ਫਰਜ਼ ਨਿਭਾਉਣਾ। ਸੋ ਇਹਨਾਂ ਬੇਜ਼ੁਬਾਨਾਂ ਦੀ ਹੈਲਪ ਕਰੋ। ਇਹ ਕਿਸੇ ਨੂੰ ਬੋਲ ਕੇ ਨਹੀਂ ਦੱਸ ਸਕਦੇ, ਪਰ ਆਪਾਂ ਨੂੰ ਅਹਿਸਾਸ ਜ਼ਰੂਰ ਕਰਨਾ ਪੈਣਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।